ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਿਲਾਵਲ ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਦੋਂ ਇਸ ਸ਼ਬਦ ਨੂੰ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਰਨ ਮੰਦਰ ਸਪਤਕ ਵਿੱਚ ਕੋਮਲ ਨੀ, ਸ਼ੁੱਧ ਧਾ ਅਤੇ ਪਾ ਇੱਥੇ ਤੱਕ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਪਾ ਤੋਂ ਬਾਅਦ ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਤੇ ਆਸਾਨੀ ਦੇ ਨਾਲ ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ। ਜਿਨ੍ਹਾਂ ਦੀ ਰੇਂਜ ਘੱਟ ਹੈ ਉਹਨਾਂ ਨੂੰ ਇਸ ਸ਼ਬਦ ਨੂੰ ਗਾਇਨ ਕਰਨ ਵਿੱਚ ਬਿਲਕੁਲ ਵੀ ਮੁਸ਼ਕਿਲ ਨਹੀਂ ਆਉਣ ਵਾਲੀ ਹੈ ਤੇ ਆਪ ਜੀ ਸਿੱਖ ਸਕਦੇ ਹੋ। ਦੇਖਦੇ ਹਾਂ, ਪਹਿਲਾਂ ਸਥਾਈ ਫਿਰ ਅੰਤਰਾ, ਕੱਲੇ ਕੱਲੇ ਸੁਰ ਤੇ ਦੇਖਾਂਗੇ। ਪਹਿਲਾਂ ਸਥਾਈ ਗਾਇਨ ਕਰਦੇ ਹਾਂ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ, ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ।
ਨਾਨਕ ਜੋਰ ਗੋਵਿੰਦ ਕਾ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਫਿਰ ਅੰਤਰਾ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਇਸ ਗੱਲ ਨੂੰ ਧਿਆਨ ਨਾਲ ਦੇਖਣਾ ਹੈ ਕਿ ਇਸ ਅੰਤਰੇ ਨੂੰ, ਜੋ ਕਿ ਦੋ ਅੰਤਰੇ ਹਨ, ਦੋ ਅੰਤਰੇ ਨੂੰ ਜੇ ਕੱਲੀ ਕੱਲੀ ਲਾਈਨ ਆਪਾਂ ਅੰਤਰੇ ਵਿੱਚ ਲੈਂਦੇ ਹਾਂ ਤਾਂ ਚਾਰ ਅੰਤਰੇ ਬਣ ਜਾਂਦੇ ਹਨ ਅਤੇ ਦੋ ਦੋ ਪੰਕਤੀਆਂ ਇਕੱਠੀਆਂ ਗਾਇਨ ਕਰਦੇ ਹਾਂ ਤਾਂ ਦੋ ਅੰਤਰੇ ਬਣ ਜਾਂਦੇ ਹਨ। ਟਿਊਨ ਦੋਨਾਂ ਪੰਕਤੀਆਂ ਦੀ ਸੇਮ ਰਹੇਗੀ, ਜਿਵੇਂ ਕਿ ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਸੇਮ ਇਸੇ ਤਰੀਕੇ ਨਾਲ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾਤ। ਤੇ ਅੰਤਰਾ ਗਾਇਨ ਕਰਨ ਤੋਂ ਬਾਅਦ ਨਾਲ ਇਸ ਦੇ ਜੁੜ ਜਾਣਾ ਹੈ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਫਿਰ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੇ ਆਪਾਂ ਦੇਖਦੇ ਹਾਂ ਅੰਤਰਾ ਇੱਕ ਪੰਕਤੀ ਲੈ ਕੇ ਹੁਣ ਆਪਾਂ ਸਥਾਈ ਦਾ ਦੂਸਰਾ ਸਟੈਪ ਜੋੜਾਂਗੇ। ਦੇਖਦੇ ਹਾਂ ਕਿਵੇਂ ਹੈ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਰੋਗ ਮਿਟਾਇਆ ਆਪ ਪ੍ਰਭ, ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ। ਤੇ ਇਸੇ ਤਰੀਕੇ ਨਾਲ ਦੂਸਰੀ ਪੰਕਤੀ ਸੇਮ ਇਸੇ ਟਿਊਨ ਤੇ ਆ ਜਾਂਦੀ ਹੈ ਤੇ ਨਾਲ ਜੋੜਨਾ ਹੈ ਨਾਨਕ ਜੋਰ ਗੋਵਿੰਦ ਕਾ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਫਿਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।